ਓਹੋ ਭਾਈ, ਲੈ ਇਹ ਵੀ ਕੋਈ ਗੱਲ ਹੈ? ਤੂੰ ਲੈਣਾ ਹੀ ਤਾਂ ਬਣ, ਮੈਂ ਤਾਂ ਸਾਰਾ ਦਿਨ ਨੂੰ ਤਿਆਰ ਹਾਂ।
ਕਾਲਜ ਨਹੀਂ ਤੂੰ?
ਕੀ ਦੱਸਾਂ ਯਾਰ ਤੈਨੂੰ, ਬਸ ਤਾਈ ਨੇ ਨਹੀਂ ਆਉਣ ਦਿੱਤਾ ਮੈਨੂੰ, ਮੈਂ ਤਾਂ ਤਿਆਰ ਹੋ ਗਈ ਸੀਗੀ।
ਉਹ ਯਾਰ ਕਿਤੇ ਤਾਈ ਰੋਜ਼ ਹੀ ਸਿਆਪਾ ਪਾ ਦਿੰਦੀ ਆ, ਹੁਣ ਕਿਹੜਾ ਨਵਾਂ ਸਿਆਪਾ ਸ਼ੁਰੂ ਕਰਤਾ ਉਹਨੇ?
ਉਹ ਕੁਛ ਨਹੀਂ ਯਾਰ, ਅਸੀਂ ਕਿਸੇ ਦੇ ਪੈਸੇ ਦੇਣੇ ਆ, ਉਹ ਬੰਦਾ ਆ ਗਿਆ ਸੀਗਾ ਘਰੇ ਤੇ ਉਸ ਤੋਂ ਬਾਅਦ ਮੇਰੀ ਤਾਈ ਮੈਨੂੰ ਕਹਿੰਦੀ, ਮੈਨੂੰ ਮਿਹਣੇ ਦੇਣ ਲੱਗ ਗਈ, ਕਹਿੰਦੀ ਹਾਂ ਹਾਂ, ਕਹਿੰਦੀ ਤੇਰੀ ਮਾਂ ਤੇ ਪੈਸੇ ਲਾਏ ਸੀ ਕਿ ਤੇਰੇ ਪਿਓ ਨੇ ਦਾਰੂ ਪੀਤੀ ਸੀਗੀ।
ਫੇਰ?
ਹੁਣ ਮੈਨੂੰ ਕੀ ਪਤਾ ਇਹ ਗੱਲ ਸੱਚ ਆ ਜਾਂ ਨਹੀਂ।
ਉਹ ਯਾਰ ਤੂੰ ਐਂ ਕਹਿਣਾ ਤੀ ਵੀ ਹੁਣ ਹੋਰ ਕੌਣ ਕਰੂਗਾ, ਤੁਸੀਂ ਹੀ ਕਰੋਗੇ ਜੋ ਤੁਹਾਡੇ ਨਾਲ ਰਹਿੰਦੇ ਨੇ, ਤੁਹਾਡਾ ਪਰਿਵਾਰ ਆ, ਹੋਰ ਕੌਣ ਪੈਸੇ ਲਾਊਗਾ ਇਹਦੇ?
ਹੁਣ ਮੈਨੂੰ ਤਾਂ ਟੈਨਸ਼ਨ ਪੈ ਰਹੀ ਹੈ, ਸਾਨੂੰ ਇਹ ਘਰ ਛੱਡ ਕੇ ਜਾਣਾ ਪਊਗਾ।
ਉਹ ਯਾਰ ਤੂੰ ਟੈਨਸ਼ਨ ਨਾ ਲੈ, ਮੈਂ ਹੈਗਾ ਨਾ, ਤੁਹਾਨੂੰ ਘਰ ਛੱਡਣ ਦੀ ਕੋਈ ਲੋੜ ਨਹੀਂ, ਤੈਨੂੰ ਮੈਂ ਲੈ ਜੂ ਘਰੇ ਵਿਆਹ ਕੇ ਆਪਣੇ।
ਉਹ ਕਹਿੰਦਾ ਜੇ ਤੁਸੀਂ ਨਾ ਮੇਰੇ ਪੈਸੇ ਦਿੱਤੇ, ਮੈਂ ਤੁਹਾਡਾ ਘਰ ਆਪਦੇ ਨਾਂ ਕਰਵਾ ਲੂੰਗਾ।
ਉਹ ਕੁਛ ਨਹੀਂ ਹੁੰਦਾ ਯਾਰ, ਉਹ ਦੋ ਟਕੇ ਦਾ ਬੰਦਾ ਯਾਰ, ਉਹਨੂੰ ਸੈੱਟ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਆ ਨਾ। ਨਾਲੇ ਤਾਈ ਨੂੰ ਸਮਝਾ ਕੇ ਰੱਖ, ਤਾਈ ਨਾਲ ਗੱਲ ਕਰ ਲਈ ਜੇ ਹੋ ਸਕਦੀ ਆ।
ਤੈਨੂੰ ਲੱਗਦਾ ਮੇਰੀ ਤਾਈ ਮੰਨ ਜੂਗੀ ਇਸ ਗੱਲ ਲਈ?
ਉਹ ਯਾਰ ਫਿਰ ਹੋਰ ਆਪਣੇ ਲਈ ਕੋਈ ਹਿੱਲਾ ਵੀ ਨਾ ਹੈਗਾ ਨਾ, ਗੱਲ ਤਾਂ ਆਪਾਂ ਨੂੰ ਤਾਈ ਨਾਲ ਹੀ ਕਰਨੀ ਪਊਗੀ। ਜੇ ਤੇਰੇ ਮੰਮੀ ਡੈਡੀ ਹੁੰਦੇ ਚੱਲ ਫਿਰ ਗੱਲ ਕੁਛ ਹੋਰ ਹੋ ਜਾਣੀ ਦੀ।
ਫਿਰ ਉਹ ਐਂ ਕਹੂਗੀ ਮੈਂ ਨਾਲੇ ਇਹਨੂੰ ਪਾਲਿਆ, ਨਾਲੇ ਇਹੋ ਜਿਹੀਆਂ ਗਲਤੀਆਂ ਕਰੀ ਜਾਂਦੀ ਇਹ।
ਚੱਲ ਇੱਕ ਵਾਰ ਮੇਰੇ ਕਹੇ ਤੋਂ ਗੱਲ ਤਾਂ ਕਰਕੇ ਦੇਖੀ, ਜੇ ਨਾ ਮੰਨੀ ਤਾਂ ਆਪਾਂ ਹੋਰ ਹਿੱਲਾ ਦੇਖਾਂਗੇ ਕੋਈ।
ਚੱਲ ਠੀਕ ਹੈ। ਨਾਲੇ ਨਾ ਹੁਣ ਟਾਈਮ ਜ਼ਿਆਦਾ ਹੋਈ ਜਾਂਦਾ, ਬੇਬੇ ਮੈਨੂੰ ਗਾਲਾਂ ਦਊਗੀ, ਹੁਣ ਮੈਨੂੰ ਜਾਣਾ ਪਊਗਾ।
ਚੱਲ ਤੂੰ ਘਰੇ ਜਾ ਤੇ ਨਾਲੇ ਬੇਬੇ ਨਾਲ ਮਾੜਾ ਮੋਟਾ ਕੰਮ ਕਰਾਇਆ ਕਰ, ਨਾਲੇ ਉਹਨੂੰ ਐ ਹੋ ਜਾਊ, ਫੇਰ ਇਹ ਆਪਣੇ ਵਿਆਹ ਨੂੰ ਮੰਨੂਗੀ। ਜੇ ਤੈਨੂੰ ਕੁਛ ਕਹਿੰਦੀ ਵੀ ਆ ਮਾੜਾ ਮੋਟਾ ਸਬਰ ਕਰ ਲਿਆ ਕਰ ਉਹਦੀ ਗੱਲਾਂ ਦਾ।
ਠੀਕ ਹੈ। ਠੀਕ ਹੈ।
ਠੀਕ ਆ, ਚੱਲ ਚੱਲ ਕੱਲ੍ਹ ਨੂੰ ਮਿਲਦੇ ਆ।
ਚੱਲ ਚੰਗਾ ਚੰਗਾ।
ਰੀਤ ਕੀ ਹੋ ਗਿਆ ਯਾਰ, ਅੱਜ ਕਾਲਜ ਨਹੀਂ ਆਈ ਤੂੰ?
ਉਹ ਬਸ ਕੀ ਦੱਸਾਂ ਯਾਰ, ਅ ਬੇਬੇ ਨੇ ਕਿਹਾ।
ਤਾਈ
ਅੱਜ ਆਪਾਂ ਇੱਕ ਰੀਲ ਬਣਾਵਾਂਗੇ, ਉਸ ਦਿਨ ਬਣਾਈ ਨਹੀਂ ਹੈਗੀ ਸੀ, ਠੀਕ ਹੈ?
ਕਿਹੜੀ ਰੀਲ?
ਕੋਈ ਵੀ ਵਧੀਆ ਜੀ।
ਜੇ ਚੱਜ ਦਾ ਬੋਲੇਂਗੀ ਤਾਂ ਬਣਾਵਾਂਗੇ, ਮੈਂ ਤੈਨੂੰ ਹੁਣ ਕਹਿਤਾ।
ਰੀਲ ਬਣਾ ਲਾਂਗੇ ਕੋਈ ਨਾ।
ਥੋੜੀ ਵਧੀਆ ਬਣ ਜੂ ਨਾ, ਜਦੋਂ ਅਗਲਾ ਕਹੂਗਾ ਕੁਰਸੀ ਤੇ ਬੈਠੀ ਆ, ਇੱਥੋਂ ਅਗਲਾ ਕਹਿੰਦਾ ਵੀ ਵਿਹਲੀ ਆ ਬੇਬੀ ਕੁਰਸੀ ਤੋੜਦੀ ਆ ਬਹਿ ਕੇ ਉਰੇ, ਫੇਰ ਥੋੜਾ ਸੀਨ
ਇੱਥੇ ਸਾਹਮਣੇ ਜੇ ਡਾ ਦਿੰਦਾ ਫਿਰ
ਹਾਂ।
ਸੋਹਣਾ
ਇੱਧਰ ਤਾਂ ਆਊਗੀ ਇਹ।
ਉਰੇ ਵਾ, ਇੱਥੇ ਐ ਡਾਲਾ ਨਹੀਂ ਆਏ।
ਬਣ ਜੂਗਾ।
ਹਾਂ, ਇੱਥੇ।
ਖੜੀ ਹੋ ਜਾ ਫਿਰ ਜਦੋਂ ਇਹ ਲੰਘੇ ਕਿ ਬੈਠੀ।
ਹਾਂ, ਤੂੰ ਉਦੋਂ ਖੜੀ ਹੋ ਜੀ ਹਨਾ, ਉਦੋਂ ਖੜੇ ਹੋ ਜਿਓ, ਠੀਕ ਹੈ?
ਹਾਂ ਤੂੰ ਥੋੜਾ ਜਿਹਾ ਬਾਕੀ ਬਾਤੀਆਂ ਦਾ ਦੱਸਤਾ ਬੱਦਰ ਨੂੰ।
ਚਲਾ ਨਹੀਂ ਸਕਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾਰੇ ਠੀਕ ਠਾਕ ਹੋਵੋਗੇ? ਤੇ ਇਹ ਆਪਣਾ ਪਹਿਲਾ ਬਲੌਗ ਹੈਗਾ। ਅੱਜ ਆਪਣੇ ਚੈਨਲ ਤੇ ਰੀਤ ਜੀ ਆਏ ਹੋਏ ਨੇਗੇ। ਹੋਰ ਜੀ ਰੀਤ ਜੀ, ਕਿਵੇਂ ਹੋ?
ਵਧੀਆ ਵਧੀਆ।
ਕਿਵੇਂ ਬਣ ਰਹੀ ਹੈ ਵੀਡੀਓ? ਵਧੀਆ ਚੱਲੀ ਜਾਂਦਾ ਸ਼ੂਟ?
ਹਾਂ, ਬਹੁਤ ਵਧੀਆ।
ਤੇ ਤੇ ਅੱਜ ਅਸੀਂ ਬਣਾ ਰਹੇ ਹਾਂਗੇ ਵੀਡੀਓ ਧੀ ਦਾ ਸੌਦਾ, ਤੇ ਇਹਨਾਂ ਦੀ ਮਤਰੇਈ ਮਾਂ ਹੁੰਦੀ ਹੈ ਕਿ ਇਹਨਾਂ ਦਾ ਸੌਦਾ ਕਰਦੀ ਹੈ।
ਬਿੰਗਾ ਮੂੰਹ ਵੀ ਆ ਰਿਹਾ ਮੇਰਾ।
ਬਾਕੀ ਤੁਸੀਂ ਵੀਡੀਓ 'ਚ ਦੇਖੋਗੇ, ਇਹ ਇੱਕ ਰਿਐਲਿਟੀ ਅੱਜ ਕੱਲ੍ਹ, ਤੇ ਜਿਨ੍ਹਾਂ ਤੋਂ ਕਰਜ਼ਾ ਨਹੀਂ ਹੁੰਦਾ ਉਤਾਰਿਆ ਜਾਂਦਾ ਹੈਗਾ, ਉਹ ਜ਼ਿਆਦਾ ਸਿਰ ਹੁੰਦਾ ਨਾ, ਉਹ ਇਦਾਂ ਹੀ ਕਰਦੀਆਂ ਨੇ ਤੇ ਘਰੇ ਵੀ ਬਥੇਰਾ ਜ਼ੁਲਮ ਕਰਦੇ ਨੇ, ਵੀਡੀਓ 'ਚ ਦਿਖਾਇਆ ਜਾਊਗਾ। ਹਾਂ, ਬਾਕੀ ਸੋਹਣੇ ਸੋਹਣੇ ਬਲੌਗ ਪਾਇਆ ਕਰਾਂਗੇ ਹੁਣ। ਆਪਣਾ ਇਹ ਚੈਨਲ ਹੈਗਾ, ਸਬਸਕ੍ਰਾਈਬ ਕਰ ਲਿਓ ਜਿਹੜੇ ਵੀ ਆਉਂਗੇ ਹਨਾ। ਤੇ ਬਾਕੀ ਆਪਣੇ ਵੀਡੀਓ ਜਿਹੜੀ ਆਉਂਦੀਆਂ ਨੇ ਇਹ ਖੇਤਲਾ ਜੀ ਟੀਵੀ ਤੇ ਪਾਉਂਦੇ ਹੁੰਦੇ ਹੈਗੇ, ਬਾਕੀ ਤੁਸੀਂ ਦੇਖਦੇ ਹੋਵੋਗੇ ਹਨਾ। ਤੇ ਸਬਸਕ੍ਰਾਈਬ ਕਰਿਓਗੇ। ਤੇ ਬਾਈ ਆ ਰਿਹਾ, ਅਸੀਂ ਅਗਲਾ ਸੀਨ ਲੈਂਦੇ ਹੈਗੇ। ਤੇ ਬਸ ਘੈਂਟ ਘੈਂਟ ਗੱਲਾਂ ਕਰਿਆ ਕਰਾਂਗੇ, ਕਿਵੇਂ ਸ਼ੂਟ ਕਰਦੇ ਹਾਂ, ਸਾਰੀਆਂ ਗੱਲਾਂ ਬਾਤਾਂ ਕਰਿਆ ਕਰਾਂਗੇ। ਹੁਣ ਸ਼ੂਟ ਸਟਾਰਟ ਕਰਦੇ ਹਾਂ ਬਲੌਗ ਬਸ ਅੱਜ ਤੋਂ, ਤੇ ਸ਼ੇਅਰ ਕਰ ਦਿਓ ਬਲੌਗ ਨੂੰ ਦੱਬ ਕੇ। ਕੇ ਜਾਣਾ ਪਊਗਾ। ਦੇਖ, ਮੈਂ ਤੈਨੂੰ ਬਗਾਨੀ ਸਮਝਿਆ ਗਿਆ ਹਨਾ, ਮੇਰੀ ਆਪਦੀਆਂ ਧੀਆਂ, ਮੈਂ ਤੈਨੂੰ ਸੋਚੂੰਗੀ, ਚੰਗਾ ਸੋਚੂੰਗੀ। ਉਹ ਕੀ ਸੋਚਿਆ ਸੁਣਿਆ ਜਾਂ ਮੇਰੇ ਬਾਰੇ ਹਨਾ, ਤੂੰ ਫਿਰ ਇਹ ਗੱਲ ਚੱਕੀ ਹੈ ਤਾਈ ਕਹੀਂ ਵੀ ਜ਼ਿਆਦਾ ਰੱਖੀ। ਆ ਚੱਲ ਰਹੇ ਨੇ ਸਾਡੀਆਂ ਤਿਆਰੀਆਂ ਜੀ, ਇੱਧਰ ਪੱਗ ਬੰਨਣ ਲੱਗ ਰਹੇ ਨੇ। ਸ਼ੂਟ ਟਾਈਮ ਦੇਖ ਸਕਦੇ ਹੋ ਤੁਸੀਂ।
ਉਹ ਸਾਡੀ ਰੀਲ ਚ ਬੰਦੇ ਹੋਈ ਹੁੰਦੇ ਜਿਹੜੇ ਜ਼ਿੰਦਗੀ ਚ ਨਾਲ ਹੁੰਦੇ।
ਤੇ ਕਿਹੜੇ ਹੁੰਦੇ ਹੁੰਦੇ। ਤੇ ਇੱਧਰ ਵਿਆਹ ਵਾਲਾ ਸੀਨ ਹੁਣ ਤਿਆਰ ਹੋ ਕੇ ਹਟੇ ਨੇ ਕੁੜੀਆਂ।
ਬਾਈ ਚਾਵੇ ਬਾਲਾ ਯਾਰ ਲੱਗ ਰਹੇ ਨੇ।
ਇਹ ਕੁੜੀ ਦਾ ਸੌਦਾ ਕੀਤਾ ਜਾ ਰਿਹਾ ਹੈ ਜੀ ਵਿਆਹ ਦਾ।
ਮੇਰੀ ਕਬੂਤਰੀ ਨੇ ਪਾਲਾ ਸੂਟ ਲਾਲ ਨਹੀਂ ਹੈਗੇ ਦੀ।
ਲਾਲ ਦਾ ਉਹ ਦੇਵਾਂਗੇ, ਚੁੰਨੀ ਦੇ ਦਾਂਗੇ ਇਹਨੂੰ। ਪਹਿਲਾਂ ਇਹ ਹੀ ਤੋਰ ਦਾਂਗੇ। ਠੀਕ ਠਾਕ ਜੀ ਸਾਰੇ।
ਇਹੀ ਚੁੰਨੀ ਨਾ ਲੈ ਲਾਂ ਕੱਲੀ
ਨਾ ਲੈ ਬਾਈ, ਫੇਰ ਲੁੱਕ ਲੱਗੂਗੀ ਵਧੀਆ। ਲੈ ਲੈ ਚੁੰਨੀ, ਤੂੰ ਤਾਂ ਜਮੀ ਆਹੋ। ਇਹ ਚ ਕੀ ਮੈਲ ਆ ਹੋ ਗਈ।
ਇਹ ਵਧੀਆ ਲੱਗੂਗੀ ਉਮਰ ਵਾਲੀ ਸ਼ਾਰਟ ਜਿਹਾ ਇਹ।
ਹੈ,
ਸ਼ਾਰਟ ਵਧੀਆ ਲੱਗੂ ਜਾਂ ਸੀਨ ਵਧੀਆ ਲੱਗੂਗਾ
ਜ਼ਿਆਦਾ ਨਹੀਂ ਹੋ ਰਿਹਾ
ਗੋਟੇ ਗੋਟੇ ਲਾ ਰਹੇ।
ਯਾਰ। ਉਹਨੇ ਲਈ ਸੀ ਇਹ ਮੋਹਾਲੀ ਵਾਲੇ, ਮੈਂ ਥੰਬਨੇਲ ਵੀ ਲਾਇਆ ਹੋਇਆ ਇਹਦੇ ਨਾਲ, ਚੈੱਕ ਕਰ ਲਈ ਵੀਡੀਓ ਤੇ। ਅਸੀਂ ਨੇ ਬਣਾਈ ਸੀਗੀ, ਕਿੰਨੀ ਸੋਹਣੀ ਲੱਗ ਰਹੀ ਤੇ ਇੰਨੀ ਤਾਰੀਫ ਕਰੀ ਸੀ। ਚੰਡੀਗੜ੍ਹ 'ਚ ਰਹਿੰਦੀ ਉਹ ਤਾਂ।
ਹਮ,
ਸਹੀ ਲੱਗ ਰਹੀ ਹੈ, ਬਹੁਤ ਸੋਹਣੀ ਲੱਗ ਰਹੀ ਹੈ, ਸਹੀ ਸੀਰੀਅਸਲੀ।
ਹੈਂ, ਬਸ ਐਵੇਂ ਜਿਹਾ ਹੀ ਲੈ ਲਾਂ।
ਹਾਂ, ਐ ਮੂਰੇ ਐ ਮੂਰੇ ਕਰਨੇ। ਹਾਂ, ਵਿਆਹ ਵਾਲੀ ਲੁੱਕ ਲੱਗਦੀ ਆ ਬਾਈ ਇਹ 'ਚ,
ਹਾਂ ਬਸ ਆ ਥੋੜਾ ਜਿਹਾ ਐਵੇਂ ਮੱਥੇ ਦਾ ਫੇਸ ਦਿਖਾਉਣਾ ਨਾ ਥੋੜਾ, ਹਾਂ ਮੱਥੇ ਤੇ ਲੰਬਾ।
ਵਿਆਹ ਵਾਲੀ ਲੁੱਕ ਹੋ ਗਈ। ਰੈਡੀ ਬਾਈ? ਐਕਸ਼ਨ ਆ, ਕੰਨ ਤੇ ਲਾ ਲਾ।
ਹੈਲੋ।
ਦੀਪ,
ਹਾਂ ਹਾਂ ਰੀਤ।
ਮੈਂ ਖੁਸ਼ ਨਹੀਂ ਹੈਗੀ। ਦੁਬਾਰਾ ਕਰੀ।
ਯਾਰ ਤੂੰ ਕਹਿ ਯਾਰ ਦੀਪ ਯਾਰ, ਮੇਰਾ ਦਿਮਾਗ ਯਾਰ ਕੀ ਹੋ ਗਿਆ ਦੀਪ ਯਾਰ, ਮੇਰੀ ਤਾਂ ਜ਼ਿੰਦਗੀ ਖਰਾਬ। ਚੱਕਾ
ਸ਼ੂਟ ਦੇ ਪ੍ਰਿੰਟ ਆ ਗਏ ਤੇ ਕੁੜਤੇ ਬਾਈ।
ਨਿਸ਼ਾਨੇ ਬਾਜ਼ ਹੈਗੇ ਆ।
ਹਾਂ, ਪੱਕਾ ਚੱਲਦਾ। ਰੈਡੀ?
ਬਾਈ, ਆਹ ਦਾਰੂ ਪੀਆ ਕਰੋ ਯਾਰ, ਬਾਲੀ ਘੰਟਾ ਸੀ।
ਲਾਈਫ ਮੂਮੈਂਟ
ਹਾਂ, ਬਿਨਾ ਪਾਣੀ ਤੋਂ ਪੀਓ ਚਾਹੇ, ਆ ਦੇਖੋ ਪਾਣੀ ਵੀ ਨਹੀਂ ਪਾਇਆ।
ਨਜ਼ਾਰਾ ਨਾ ਬੋਲਾ, ਪਕੌੜੀਆਂ ਕੱਲੀਆਂ ਖਾਣਾ।
ਹਾਂ, ਨਜ਼ਾਰਾ ਬਹੁਤ ਆ ਬਈ, ਨਾ ਕੌੜੀਆ ਸੇਬ ਪਾਏ ਹੁੰਦੇ ਨੇ ਬਈ, ਇਹ ਐਪਲ ਪਾਇਆ ਹੋਇਆ, ਨਜ਼ਾਰਾ ਬਈ, ਦੁੱਖਾਂ ਦੀ ਦਾਰੂ ਹੈ ਤਾਂ।
ਹੈ ਨਹੀਂ ਗੜਬੀ ਤਾਂ। ਕੀ ਹੈ ਇਹ ਚ?
ਟੁੱਟੇ ਦਿਲਾਂ ਦੀ ਦਵਾਈ ਲੈ ਲਓ ਦੋਸਤੋ, ਠੇਕਿਆਂ ਤੋਂ ਆ ਮਿਲਦੀ। ਸੌਂ ਲੱਗੇ ਬਾਬੇ, ਨਜ਼ਾਰਾ ਆ ਰਿਹਾ।
ਖਾਲੀ ਆ।
ਐ ਇਹ ਰੋਜ਼ ਕਰਿਆ ਕਰੋ ਸੀਨ ਯਾਰ, ਸੱਚੀ ਮਿੱਚੀ ਜਿਵੇਂ ਅੱਜ ਲਿਆਂਦੀ ਹੈ ਨਾ ਤੁਸੀਂ ਨੇ, ਸੱਚੀ ਦਾਰੂ ਲਿਆ ਕਰੋ, ਸੌਂ ਲੱਗੇ ਸਵਾਦ ਬਹੁਤ ਹੁੰਦਾ ਨਜ਼ਾਰਾ ਕਰਨ ਦਾ।
ਹੂੰ ਦਾਰੂ ਪੀ ਕੇ ਵੀਡੀਓ ਬਣਾਉਣਾ ਸੀ। ਹਾਂ ਜੀ, ਹਾਂ, ਇੱਥੋਂ ਸੀਨ ਲਵਾਂਗੇ ਤੇਰਾ, ਠੀਕ ਆ। ਅਸੀਂ ਕਰਕੇ ਹਟੇ ਹੁਣ ਜੀ ਲੰਚ ਟਾਈਮ ਆ, ਤੁਸੀਂ ਦੇਖ ਸਕਦੇ ਹੋਗੇ।
ਚਾਹ ਟਾਈਮ ਆ।
ਤੇ ਆਪਣਾ ਟਰੱਕ ਡਰਾਈਵਰ ਬਾਈ ਬਣਿਆ ਹੋਏਗਾ ਤੇ ਚਾਦਰਾ ਚੂਦਰਾ ਕੁੜਤਾ ਲਾਇਆ, ਬਸ ਪੱਗ ਬੰਨ੍ਹਣ ਵਾਲੀ ਆ।
ਆਪਣਾ ਤੇਰੇ ਜ਼ਿਆਦਾ ਹੋਣਾ ਤੇਰਾ ਹੀ ਹੈ।
ਤੇ ਆਪਾਂ ਵੀ ਚਾਹ ਪੀਣ ਲੱਗ ਰਹੇ ਹਾਂ ਇੱਧਰ। ਤੇ ਆਹ ਆਪਣੇ ਮਾਡਲ ਸਾਹਿਬ ਬੈਠੇ ਹੋਏ ਨੇ ਇੱਧਰ। ਤੇ ਸੌਸ ਇਕੱਠੀ ਕਰਦਾ ਹੋਇਆ ਟਰੱਕ ਡਰਾਈਵਰ। ਤੇਰੇ ਟਰੱਕ ਡਰਾਈਵਰ ਚੋਂ ਨਾਲੇ ਤਾਂ ਗੁੱਡੀਆਂ ਲੱਭੀਆਂ ਨੇ, ਉਹ ਨਾਲੇ ਚੂੜੀਆਂ ਲੱਭੀਆਂ ਟੁੱਟੀਆਂ ਹੋਈਆਂ, ਡੋਰੀਆਂ।
ਹਾਂ, ਕਿਵੇਂ
ਕਿਹੜੀਆਂ ਰੰਨਾਂ ਬਿਠਾਉਣਾ ਤੂੰ ਟਰੱਕ ਡਰਾਈਵਰ ਚ?
ਬਾਈ? ਨਜ਼ਾਰਾ ਟਰੱਕ ਡਰਾਈਵਰ ਕਾਹਨੂੰ ਕਹਿਣਾ, ਤਰ੍ਹਾਂ ਤਰ੍ਹਾਂ ਦੀਆਂ ਪੈਂਦੀਆਂ ਨੇ। ਆ ਉਹ ਲੱਗੇ ਜ਼ਿੰਦਗੀ ਦਾ ਟਰੱਕ ਡਰਾਈਵਰ।
ਅੱਛਾ, ਜਿੱਥੇ ਦੇਖਦੇ ਉੱਥੇ ਹੀ ਬ੍ਰੇਕਾਂ ਮਾਰ ਦਿੰਦਾ ਇਹ।
ਨਾਲੇ ਇੰਨੀ ਖਾਈ ਦੀ ਆ ਭੈਣ ਤੜਕੀ ਕਾਟੋ ਫੁੱਲਾਂ ਤੇ ਰਹਿੰਦੀ ਆ ਚੌਵੀ ਘੰਟੇ।
ਹਾਂ
ਮੈਂ ਕਹਿਣਾ ਕਾਹਨੂੰ ਕਹਿਣਾ ਬਾਬੇ, ਤੀਆਂ ਲੱਗੀਆਂ ਪਈਆਂ ਨੇ ਤੀਆਂ।
ਹਾਂਜੀ ਵੀਰੇ, ਕੀ ਹਾਲ ਚਾਲ ਆ ਸਾਰਿਆਂ ਦੋਸਤਾਂ ਮਿੱਤਰਾਂ ਦਾ? ਆਪਣਾ ਸੂਟ ਹੋ ਗਿਆ ਡਨ। ਇੱਧਰ ਆਪਣਾ ਸ਼ਰਾਬੀ ਯਾਰ। ਹਾਈ ਗਾਇਸ, ਕੈਸੇ ਹੋ?
ਭਾਈ ਨਜ਼ਾਰਾ ਹੈਗਾ ਬਹੁਤ ਕੁੱਤੇ ਦਾ ਵੱਢਿਆ ਮੈਂ ਇਹ ਵੀਡੀਓ 'ਚ ਤੁਸੀਂ ਦੇਖਿਓ ਜ਼ਰੂਰ। ਉਹ ਨਹੀਂ ਹੈਗਾ ਬਾਈ, ਊਂ ਤਾਂ ਮੈਂ ਬਹੁਤ ਨਰਮ ਬੰਦਾ, ਪਰ ਵੀਡੀਓ ਬਾਈ ਸ਼ੂਟ ਕਰਨੇ ਪੈਂਦੇ ਨੇ, ਤੁਹਾਨੂੰ ਪਤਾ ਮਜਬੂਰੀ ਹੈ।
ਲੁੱਚਾ ਬੜਾ।
ਦੇਖਿਓ ਬਾਈ, ਨਜ਼ਾਰਾ ਆਊਗਾ ਵੀਡੀਓ ਦੇਖ ਕੇ। ਬਾਈ ਬਣ ਕੇ ਜ਼ਰੂਰ ਦੇਖਿਆ ਕਰ ਬਾਈ, ਤੁਹਾਡੇ ਸਾਰੀਆਂ ਜੇ ਤੁਸੀਂ ਦੇਖੋਗੇ ਤਾਂ ਹੀ ਸਾਡਾ ਕੁਝ ਬਣੂਗਾ ਬਾਈ।
ਹਾਂ,
ਤੁਹਾਡੇ ਵਾਸਤੇ ਮਿਹਨਤ ਕਰਦੇ ਆ ਬਾਈ ਬਣ ਕੇ।
ਹਾਂ,
ਵੀਡੀਓ ਸਕਿਪ ਨਾ ਕਰਿਆ ਕਰੋ, ਪੂਰੀ ਦੇਖਿਆ ਕਰੋ। ਤੇ
ਜੇ ਬਾਈ ਕੋਈ ਘਾਟ ਬਾਤ ਹੁੰਦੀ ਆ ਤਾਂ ਕਮੈਂਟ ਮਾਰ ਦਿਆ ਕਰੋ, ਕੋਈ ਦਿੱਕਤ ਨਹੀਂ, ਕੋਈ ਇਸ਼ੂ ਨਹੀਂ ਕਿਹਾ ਜਾਵੇ।
ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ
ਬਾਕੀ ਵੀਡੀਓ 'ਚ ਰਿਐਲਿਟੀ ਹੁੰਦੀ ਹੈ ਜਿਹੜੀ ਵੀ ਕਰਦੇ ਆ, ਬਹੁਤ ਮਿਹਨਤ ਲੱਗਦੀ ਹੈ।
ਹਾਂ ਹਾਂ ਹਾਂ, ਦੇਖੋ, ਆ ਦੇਖੋ।
ਤੁਸੀਂ ਦੇਖ ਸਕਦੇ ਹੋ ਵੀ ਚੂੜੀਆਂ ਜਿਹੜੇ ਕਿਵੇਂ ਖਿੰਡੀਆਂ ਪਈਆਂ ਨੇ ਹਨਾ। ਵੀ ਸੂਟ ਸਾਡੇ ਕੱਪੜੇ ਹੁਣ ਸਾਰਾ ਕੁਝ ਪੈਕਅਪ ਹੋ ਗਿਆ ਸਮਾਨ, ਤੇ ਇਕੱਠੇ ਕਰ ਰਹੇ ਮੈਕ ਮੂਕ ਜੇ। ਹੁਣ ਬਸ ਘਰਾਂ ਨੂੰ ਚੱਲੇ ਆ, ਬਹੁਤ ਟਾਈਮ ਹੋ ਗਿਆ, ਸਵੇਰ ਦੇ ਆਏ ਹੋਵਾਂਗੇ, ਅੱਠ ਵੱਜ ਰਹੇ ਤੇ ਤੇ ਹੁਣ ਉਹ ਛੇ ਸਾਢੇ ਛੇ ਹੋ ਗਏ, ਬਹੁਤ ਟਾਈਮ ਹੋ ਗਿਆ, ਲਗਭਗ ਸਾਰਾ ਦਿਨ ਵੇਸਟ ਹੋ ਜਾਂਦਾ।
ਹੋਰ ਯਾਰ, ਬਹੁਤ ਦਿਮਾਗ ਬਹੁਤ ਖਰਾਬ ਹੁੰਦਾ। ਬਾਈ ਬਣ ਕੇ ਪਲੀਜ਼ ਰਿਕਵੈਸਟ ਆ ਨਾ, ਸਾਡੀ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਦੇਖਿਆ ਕਰੋ। ਜੇ ਕੋਈ ਘਾਟ ਬਾਤ ਲੱਗੇ ਦੱਸੋ ਵੀਰੇ ਜ਼ਰੂਰ, ਕਈ ਵਾਰ ਹੁੰਦਾ ਨਾ, ਇਗਨੋਰ ਨਾ ਮਾਰਿਆ ਕਰੋ ਚੀਜ਼ ਨੂੰ।
ਬਾਈ, ਜ਼ਰੂਰ ਦੱਸਿਆ ਕਰੋ ਯਾਰ। ਅਸੀਂ ਕੋਸ਼ਿਸ਼ ਕਰਾਂਗੇ ਬਈ ਤੁਹਾਡੀ ਘਾਟ ਵਾਧ ਹੈ ਜਿਹੜੀ ਤੁਹਾਨੂੰ ਲੱਗਦੀ ਹੈ, ਅਸੀਂ ਬਈ ਪੂਰੀ ਕਰੀਏ, ਹੋਰ ਮਿਹਨਤ ਕਰੀਏ।
ਹਾਂਜੀ
ਵੀਰ ਦੱਸਿਆ ਕਰੋ ਯਾਰ, ਜੇ ਤੁਸੀਂ ਦੱਸੋਗੇ ਅਸੀਂ ਤਾਂ ਹੀ ਕੁਝ ਕਰਾਂਗੇ ਨਾ ਗਾਹਾਂ। ਜੇ ਅਸੀਂ ਕਹਾਂਗੇ ਬਈ ਹਾਂ ਬੰਦਿਆਂ ਨੇ ਦੇਖ ਲਈ ਯਾਰ, ਕੋਈ ਕਮੈਂਟ ਨਹੀਂ ਆਇਆ, ਉਹ 'ਚ ਸਾਡੀ ਹਵਾ ਖਰਾਬ ਹੋਊਗੀ ਬਈ, ਵੀ ਹਾਂ ਲੋਕ ਯਾਰ ਆਪਾਂ ਨੂੰ ਪਸੰਦ ਕਰਦੇ ਨੇ।
ਹਾਂਜੀ, ਹਾਂ।
ਬਾਈ ਕਮੀਆਂ ਸਭ 'ਚ ਹੁੰਦੀਆਂ ਨੇ ਯਾਰ, ਪਲੀਜ਼ ਦੱਸਿਆ ਕਰੋ ਸਾਨੂੰ, ਅਸੀਂ ਕੋਸ਼ਿਸ਼ ਕਰਾਂਗੇ ਵੀ ਗਾਹਾਂ ਨੂੰ ਹੋਰ ਵੱਧ ਮਿਹਨਤ ਕਰੀਏ।
ਉਹ ਯਾਰ ਕੋਈ ਵੀ ਬੰਦਾ ਵੀਰੇ ਆ ਲੈਵਲ ਤੋਂ ਇਹ ਲੈਵਲ ਤੱਕ ਜਾਂਦਾ ਹਨਾ, ਕੋਈ ਵੀ ਕਲਾਸ ਤੋਂ ਵੱਡੇ ਲੈਵਲ ਤੇ ਨਹੀਂ ਜਾਂਦਾ ਹੁੰਦਾ। ਤੇ ਬਾਕੀ ਵੀਰੇ ਲਵ you ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ, ਧੰਨਵਾਦ, ਸ਼ੁਕਰੀਆ।